ਪਹੁੰਚ ਗਏ ਵੀ ਸਾਝਰੇ ਸਾਝਰੇ ਕੋਠੇ ਤੇ, ਪਾਣੀ ਦੀ ਲੈ ਕੇ ਬੋਤਲ, ਦਾਣੇ ਦੂਣੇ ਕਰਤੇ ਗਿੱਲੇ। ਚਾਰ ਕਬੂਤਰ ਉਡਾ ਤੇ, ਚਾਰ ਕਬੂਤਰ ਉਡਾਏ ਹੋਏ ਆ, ਤੁਹਾਨੂੰ ਮੈਂ ਦਿਖਾਉਣਾ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਹੋ ਸਾਰੇ? ਬਾਜੀ ਛੱਡਣੀ ਹੈ ਹੁਣ ਆਪਾਂ ਨੇ 26 ਨਾ 28 ਤਰੀਕ ਦੀ, 28 ਨੂੰ ਬਾਜੀ ਛੱਡਣੀ ਹੈ। ਹੁਣ ਦੋ ਉਡਾਈਆਂ ਕਰਾ ਕੇ ਕਰੀਏ ਸੈਟਿੰਗ ਜੀ, ਦੇਖਦੇ ਹਾਂ ਕਿਹੜਾ ਉਡਾਉਣਾ। ਤੇ ਕਬੂਤਰਾਂ ਤੇ ਨਿਗਾਹ ਮਰਾ ਦਾਂ ਮੈਂ ਤੁਹਾਨੂੰ। ਤੇ ਆਪਣੀ ਹਰੇ ਲਾਲ ਪੱਲੇ ਵਾਲੀ ਤਾਂ ਬਾਈ ਮਿਲੀ ਨਹੀਂ ਕਬੂਤਰੀ ਫਿਰ ਉੱਥੋਂ ਬਾਜੀ ਤੋਂ। ਕਿੱਧਰ ਆ? ਆਹ ਤਾਂ ਹੋਰ ਹੀ ਉੱਡਦੇ ਨੇ। ਖੜ੍ਹ ਜਾਓ ਇੱਕ ਮਿੰਟ, ਉੱਚੇ ਫਿਰਦੇ ਨੇ ਹਾਲੇ। ਇੱਕ ਤਾਂ ਉਹ ਫਿਰਦਾ ਪੋਟਾ ਪੂੰਛ ਵਾਲਾ, ਆਹ ਫਿਰਦਾ ਰੱਤਾ ਹਰੀਆਂ ਕੱਛਾਂ ਗੁਲਾਬੀ ਪੂੰਛ ਆ। ਤੇ ਇੱਕ ਪੋਟੇ ਟੂਸੇ ਵਾਲੀ ਉਹ ਜਾਂਦੀ ਆ ਥੱਲੇ। ਤੇ ਆਹ ਆ ਗਿਆ ਹਰੇ ਲਾਲ ਸਾਤੇ ਦਾ। ਓਕੇ ਰਿਪੋਰਟ, ਚਾਰੇ ਉੱਡਦੇ ਨੇ। ਤੇ ਦੇਖਦੇ ਆ ਫਿਰ ਅੱਜ ਕੀ ਟਾਈਮ ਕਰਦੇ ਨੇ। ਲਓ ਵੀ ਕਬੂਤਰਾਂ ਤੇ ਨਿਗਾਹ ਮਰਾ ਦਈਏ। ਪੋਟਾ ਪੂੰਛ ਵਾਲਾ ਆਹ ਫਿਰਦਾ, ਪੋਟੇ ਟੂਸੇ ਵਾਲੀ ਆਹ ਫਿਰਦੀ ਐ, ਰੱਤਾ ਆਹ ਫਿਰਦਾ ਹਰੇ ਲਾਲ ਸਾਤੇ ਦਾ। ਇੱਕ ਆਹ ਬਾਜੀ ਚੋਂ ਆਇਆ ਹੋਇਆ ਨਵੀਂ ਚੋਂ, ਇੱਕ ਉਹ ਬੈਠਾ ਕਾਲੀ ਜਿਹੀ ਗਰਦਨ ਦਿਖਦਾ ਟੈਂਕੀ ਤੇ, ਉਹ ਆਇਆ ਬਾਜੀ ਚੋਂ, ਨਾਲ ਦੇ ਪਿੰਡ ਆ ਬਾਜੀ। ਇੱਕ ਆਪਣੇ ਆਹ ਹਰੇ ਲਾਲ ਸਾਤੇ ਦਾ ਉਹ ਉੜਦਾ ਬਾਜੀ, ਆਹੀ ਨਵੇਂ ਪਿੰਡ ਆ ਨਾ ਵੀਰੇ? ਹਾਂ, ਆਹ ਮੰਨ ਲਾ ਗੁਰਦੁਆਰਾ ਸਾਹਿਬ ਤੋਂ ਪਿੱਛੇ ਉਹ ਦੂਆ, ਉਹ ਪਿੰਡ ਬਾਜੀ ਹੈ। ਦੇਖ ਲਓ ਤੁਸੀਂ ਇਹ ਕਿੱਥੇ ਹੈ ਉਹ ਪਿੰਡ। ਇੱਕ ਉਰੇ ਬੈਠ ਗਿਆ ਬਾਜੀ ਚੋਂ ਆ ਕੇ, ਆਹ ਦੇਖ, ਆਹ ਬੈਠਾ, ਇਹਨੂੰ ਵੀ ਰਗੜਾਂਗੇ ਕੋਈ ਨਾ, ਹਲੇ ਆਪਣੇ ਉਡਾਈ ਛੱਡੇ ਹੋਏ ਨੇ, ਇਹਨੂੰ ਫੜਾਂਗੇ। ਤੀਸਰ ਜੇਤੂ ਵਾਂਗੂ ਇਹ ਚੌਸਰ ਜੇਤੂ ਹੈ। ਲਓ ਵੀ ਇੱਕ ਕਬੂਤਰ ਹੋਰ ਆ ਗਿਆ ਨਾਲ ਦੇ ਪਿੰਡ ਬਾਜੀ ਚੋਂ, ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ। ਆਪਣਾ ਰੱਤਾ ਦੇਖ ਲਓ ਪਹਿਲਾਂ ਉੜਦਾ। ਖੜ੍ਹ ਜਾ, ਕਿੱਥੇ ਗਿਆ? ਆ ਆ ਗਿਆ। ਆਹ ਉਹਦੇ ਸਾਰੇ ਕਬੂਤਰਾਂ ਦੇ ਉੱਪਰ ਫਿਰਦਾ। ਸਾਲਾ ਬਾਹਰ ਹੋ ਗਿਆ। ਕਿੱਥੇ ਗਿਆ?
ਦੋ, ਇਹ ਤਾਂ ਨਾਈਆਂ ਦੇ ਨੇ।
ਹਾਂ, ਆਹ ਉਹਦੇ ਨਾ, ਉਹਦੇ ਮੂਹਰੇ ਵਾਲਾ।
ਹਾਂ ਜੀ।
ਸਾਲਾ ਬਲਾ।
ਕਾਲੇ ਕਾਲੇ ਜਿਹੇ ਤਾਂ ਨਾਈਆਂ ਦੇ ਨੇ।
ਆਹ ਯਾਰ, ਆਹ ਦੇਖੋ ਇਹਦੇ ਮੂਹਰੇ ਗੁਲਾਬੀ ਹੈ ਜਿਵੇਂ, ਉਹ ਘੁੰਮਦਾ, ਉਹ ਘੁੰਮਦਾ ਲੈ। ਆਹ ਘੁੰਮਦਾ ਹੁਣ ਦੇਖ ਗਿਆ ਬੱਦਲਾਂ ਤੇ ਛੋਟਾ ਜਿਹਾ, ਆਹ ਘੁੰਮਦਾ। ਜਿਹੜੇ ਦੋ ਨੇ ਉਹਨਾਂ ਤੋਂ ਮੂਹਰੇ ਵਾਲਾ, ਸਾਈਡ ਵਾਲਾ। ਹਾਂ, ਲੈ ਵੀ ਲੈ, ਕਬੂਤਰ ਹੋਰ ਆ ਗਿਆ ਇੱਕ। ਆਹ ਦੇਖੋ ਕਾਲੇ ਟੂਸੇ ਦਾ, ਆਹ ਫਿਰਦਾ। ਬਾਜੀ ਬਾਹਲੀ ਨੇੜੇ ਵੀਰੇ, ਉਦਣ ਆਪਣੀ ਵੀ ਤਾਂ ਹੀ ਫਿਲੌਰ ਤੋਂ ਆਈ ਆ ਉਰੇ।
ਤਾਂ ਹੀ ਆ ਗਈ।
ਹੁਣ ਆਪਣੀ ਉਰੇ ਦੇਖ ਲੈ ਕਿੰਨੇ ਨਵੇਂ ਆ ਗਏ। ਪੋਟੇ ਪੂੰਛ ਵਾਲਾ ਉੜਦਾ ਹੈ। ਚਾਰੇ ਕਬੂਤਰ ਸਹੀ ਫਿਰ ਰਹੇ ਨੇ ਹਾਲੇ। ਕਿੱਥੇ ਗਿਆ? ਆਹ ਰੱਤਾ ਫਿਰਦਾ।
ਦੂਏ ਦੋ ਕਿੱਥੇ ਆ ਵੀਰੇ? ਪੋਟੇ ਟੂਸੇ ਵਾਲੀ ਉੱਚੀ ਤੀ ਤੇ
ਉਹ ਜਾਂਦੇ ਨੇ ਦੋ, ਆ ਦੇ ਜਾਂਦੇ।
ਕਿੱਥੇ?
ਆ ਦੇ, ਆ ਦੇ, ਥੱਲੇ ਜਾਂਦੇ ਆ।
ਨਾ ਨਾ, ਹਾਂ, ਟੂਸੇ ਵਾਲੀ ਆ ਜਾਂਦੀ ਹੈ, ਆ ਆਉਂਦੀ ਹੈ। ਉਹ ਤਾਂ ਹਰਾ ਪੋਟਾ ਹਰੀ ਪੂੰਛ ਤਾਂ ਹੋ ਜਾਂਦਾ, ਉਹ ਤਾਂ ਦਿਖਾਤਾ ਤਾ। ਸਾਤਿਆਂ ਵਾਲਾ ਉੱਚਾ ਥੋੜਾ ਜਿਹਾ ਇੱਧਰ ਗਿਆ ਹੋਣਾ। ਆ ਗਈ ਕਬੂਤਰੀ।
ਇੱਧਰ ਹੀ ਖੜ ਕੇ ਉੱਡਦਾ ਹੁੰਦਾ।
ਆ ਫਿਰਦਾ ਬਾਈ ਸਾਤਿਆਂ ਵਾਲਾ, ਮੂਹਰੇ ਜਾਂਦਾ ਜਿਹੜਾ। ਤੇ ਚਾਰ ਪੰਜ ਕਬੂਤਰ ਆ ਗਏ ਬਾਜੀ ਚੋਂ। ਹੁਣ ਆਪਾਂ ਰੋਟੀ ਪਾਣੀ ਖਾਈਏ ਥੱਲੇ ਜਾ ਕੇ, ਇੰਨੇ ਵੀਰਾ ਉਡਾਉਂਦਾ ਕਬੂਤਰ, ਫੇਰ ਜੋੜਿਆਂ ਦੇ ਰੰਗ ਰੁੰਗ ਜਿਹਾ ਲਾਉਣਾ, ਠੀਕ ਹੈ? ਫੇਰ ਮਿਲਾਂਗੇ ਹੁਣ। ਹੁਣ ਜਾ ਰਹੇ ਆ ਵੀ ਆਪਾਂ ਨਿਰਭੈ ਸਿੰਘ ਦੀ ਰੋਟੀ ਲੈ ਕੇ ਮੋਟਰ ਤੇ। ਤੁਹਾਨੂੰ ਦਿਖਾਉਣੇ ਆ ਕੱਦੂ ਕੁੱਦੂ ਕਿੰਨਾ ਹੋ ਗਿਆ ਤੇ ਤਕਰੀਬਨ ਲੱਗੇ ਗਿਆ। ਚੱਲਦੇ ਆ ਹੁਣ ਉੱਥੇ ਜਾ ਕੇ ਮਿਲਦੇ ਆ ਫਿਰ। ਰਣਵੀਰ ਸਿੰਘ ਫਿਰ ਰਿਹਾ, ਉਹ ਦੇਖੋ ਟਰੈਕਟਰ ਕੋਲ ਚੜ ਗਿਆ ਟਰੈਕਟਰ ਤੇ। ਲਓ ਜੀ ਮਿੱਤਰੋ, ਇੱਧਰਲੀ ਲਾਈਨ ਲੱਗ ਗਈ ਸਾਰੀ, ਉਹ ਸਿਰੇ ਤੱਕ। ਇੱਧਰ ਲਾ ਰਹੇ ਨੇ ਕੱਦੂ, ਇਹ ਵੀ ਸਾਰਾ ਹੋਇਆ ਪਿਆ। ਬਸ ਉਹ ਰਹਿ ਗਿਆ ਸ਼ੈਲਰ ਲਵੇ ਖੇਤ ਆਪਣਾ, ਬਾਕੀ ਓਕੇ ਰਿਪੋਰਟ। घर पहुंच चुके हैं भाई, कबूतर देखेंगे आप। देखो मोटरसाइकिल कैसे खड़ाए हुए हैं, कोई इधर कोई उधर। ਇੱਕ ਮਿੰਟ, ਆ ਫਿਰਦਾ ਹਰੇ ਲਾਲ ਸਾਤੇ ਦਾ, ਆ ਫਿਰਦਾ। ਤੇ ਪੋਟੇ ਵਾਲੀ ਟੂਸੇ ਵਾਲੀ ਉਹ ਥੱਲੇ ਆ ਗਈ। ਤੇ ਹਰਾ ਪੋਟਾ ਹਰੀ ਪੂੰਛ ਆ ਫਿਰਦਾ। ਰੱਤਾ ਵੀ ਦਿਖਾ ਦਿੰਦਾ ਤੁਹਾਨੂੰ ਮੈਂ, ਰੱਤਾ ਕਿੱਥੇ ਆ? ਟਾਈਮ ਹੋ ਗਿਆ, ਟਾਈਮ ਵੀ ਦਿਖਾ ਦਈਏ। ਟਾਈਮ ਹੋ ਗਿਆ 10:30। ਕਿੱਥੇ ਰੱਤਾ? ਆ ਜਾਂਦਾ। ਆ ਲੈ। ਹੁਣ ਚੱਲੇ ਆ ਬਈ ਆਪਾਂ ਖਮਾਣੋ ਨੂੰ ਕੰਮਕਾਰ ਜਿਹਾ ਕਰਨ। ਤੇ ਕਬੂਤਰ, ਇੱਕ ਮਿੰਟ ਕੈਮਰਾ ਸਾਫ਼ ਕਰਾਂ ਬਾਈ। ਹੁਣ ਠੀਕ ਆ। ਕਬੂਤਰ ਆਪਣੇ ਆ ਗਏ ਸੀ 1:30 ਵਜੇ ਨੂੰ ਤੇ ਤਾਰ ਲਏ ਸੀ, ਕਿਉਂਕਿ ਹੁਣ ਬਾਜੀ ਤੋਂ ਪਹਿਲਾਂ ਆਪਾਂ ਇੰਨੇ ਉਡਾਉਣੇ ਨਹੀਂ ਹੈਗੇ ਘਰੇ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਦੋ ਵਾਰੀ ਭੱਜ ਲਏ। ਤੇ ਚਲੋ ਕੋਈ ਚੱਕਰ ਨਹੀਂ, ਹੁਣ ਚੱਲਦੇ ਆ ਖਮਾਣੋ, ਖਮਾਣੋ ਨਿਬੇੜੀਏ ਕੰਮਕਾਰ, ਠੀਕ ਆ। ਲਓ ਜੀ ਮਿੱਤਰੋ, ਸਮਾਨ ਸਮੂਨ ਲੈ ਕੇ ਜਾ ਰਹੇ ਹਾਂ ਹੁਣ ਆਪਾਂ ਪਿੰਡ ਨੂੰ। ਹਾਲੇ ਵੀ ਧੁੱਪ ਹੈਗੀ, ਬਚੇ ਬੁਚੇ ਉਡਾਉਣੇ ਆ, ਜਾ ਕੇ ਦੇਖਦੇ ਆ ਬਾਕੀ ਸਿਸਟਮ। 6:30 ਹੋ ਗਏ, ਪਰ ਦੇਖਦੇ ਆ ਤਾਰੂ ਵੀਰੇ ਨੇ ਜੇ ਉਡਾਏ ਹੋਏ। ਚਲੋ ਫਿਰ ਚੱਲਦੇ ਆ ਹੁਣ ਘਰ ਨੂੰ। ਹੁਣ ਆ ਗਏ ਬਈ ਆਪਾਂ ਪਿੱਛੇ ਕਬੂਤਰਾਂ ਵੱਲ, ਮਾਰੀਏ ਗੇੜਾ। ਤੇ ਕਬੂਤਰ ਫੜ ਲਏ ਬਾਈ ਤਿੰਨ ਬਾਜੀ ਵਾਲੇ, ਤੁਹਾਨੂੰ ਦਿਖਾ ਦਿੰਦੇ ਆ। ਤੇ ਮੈਂ ਦਿਖਾਊਂਗਾ ਭਾਈ, ਜਿਹੜੇ ਮੇਰੇ ਵੀਰ ਦੇ ਕਿਸੇ ਦੇ ਵੀ ਹੋਏ ਪਛਾਣ ਆ ਗਏ ਆਪਣੇ ਲੈ ਜਾਓ। ਇੱਕ ਬਾਈ ਕਹਿੰਦਾ, ਵੀਰੇ ਮੋੜ ਦਿਆ ਕਰੋ ਅਗਲੇ ਦੇ। ਵੀਰੇ ਵੀਡੀਓ ਪਾ ਦਿੰਦੇ ਆ, ਇਹ ਤੋਂ ਉੱਪਰ ਕੀ ਹੋ ਸਕਦਾ, ਅਗਲਾ ਆਵੇ ਲੈ ਜਾਵੇ ਯਾਰ। ਹੁਣ ਘਰ ਤਾਂ ਨਹੀਂ ਫੜਾਉਣ ਜਾਣਾ, ਕੀ ਪਤਾ ਕਿਹਦਾ, ਜਦ ਆਪਾਂ ਨੂੰ ਪਤਾ ਹੀ ਨਹੀਂ ਕਿਹਦਾ। ਤੇ ਤੁਹਾਨੂੰ ਦਿਖਾ ਦੂੰਗਾ ਬਾਈ, ਜਿਹਦਾ ਹੋਇਆ ਆਪਣਾ ਲੈ ਜਿਓ ਆ ਕੇ।
ਹਾਂ ਬਈ ਜੱਸ, ਉਹ ਦਾਣੇ ਦੂਣੇ ਪਾ ਇਹਨਾਂ ਨੂੰ। ਤੇ ਇਧਰੋਂ ਬਾਈ ਚੱਪ ਆਪਾਂ ਕਬੂਤਰ ਕੱਢਤਾ, ਉਹ ਮਿਲ ਨਹੀਂ ਤਾਂ ਰਿਹਾ। ਉਹ ਗਮਲੇ ਲਾਤੇ ਇਹਨਾਂ ਨੂੰ, ਮਿੱਟੀ ਮੁੱਟੀ ਪਾਣੀ ਪਾਇਆ ਹੋਇਆ, ਦਾਣੇ ਖਾ ਲਏ ਇਹਨਾਂ ਨੇ ਤਾਂ ਨਾ। ਹਾਂ, ਆਹ ਜੋੜਾ ਤਾਂ ਲੱਗ ਗਿਆ, ਸ਼ਾਖੀ ਕਬੂਤਰੀ, ਚਿੱਟੀ ਅੱਖ ਦਾ ਕਬੂਤਰ, ਤੇ ਉਹ ਨਵਾਂ ਛੱਡਿਆ ਹੁਣ ਜੋੜਾ। ਓਕੇ ਨੂਰੀ, ਅੱਧੀ ਅੰਦਰ ਅੱਧੀ ਬਾਹਰ। ਹਾਂ ਵੀ ਇਸੇ। ਲਓ ਵੀ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ। ਬੱਚੇ ਸੈੱਟ ਨੇ ਸਾਰੇ? ਠੀਕ ਆ। ਹੁਣ ਜੋੜੇ ਜੇ ਮਿਲਾ ਲਾਂਗੇ, ਇੱਕ ਇੱਕ ਵਾਰੀ ਆਂਡੇ ਭੰਨ ਕੇ ਫਿਰ ਗਾਹਾਂ ਲਵਾਂਗੇ ਭਾਦੋਂ ਚ, ਠੀਕ ਆ? ਓਕੇ ਰਿਪੋਰਟ ਆ। ਤੁਹਾਨੂੰ ਦਿਖਾਉਣੇ ਆ ਬਾਈ, ਜੱਸਾ ਫੜਨ ਲੱਗਿਆ ਕਬੂਤਰ। ਦੋ ਕਬੂਤਰ ਥੱਲੇ ਨੇ, ਜਿਹੜੇ ਫੜੇ ਨੇ ਉਹ ਥੱਲੇ ਆ ਗਏ ਤੇ ਇੱਕ ਤਾਂ ਗਿਰ ਗਿਆ ਤਾਂ ਉਹ ਟੀਨਾਂ ਤੇ, ਉਹਨੂੰ ਪਾਣੀ ਦਿਖਾ ਕੇ ਤਾਰਿਆ। ਇੱਕ ਉੱਪਰ ਆ ਗਿਆ ਤਾਂ ਇੱਕ ਆ ਜਾਲ ਤੇ ਆ ਗਿਆ ਤਾਂ, ਤਿੰਨ ਫੜ ਲਏ। ਤੇ ਜਿਹੜੇ ਮੇਰੇ ਵੀਰ ਦਾ ਹੈਗਾ ਬਾਈ, ਆਪਣਾ ਆ ਕੇ ਲੈ ਜਿਓ ਨਿਸ਼ਾਨੀਆਂ ਦੱਸ ਕੇ। ਲਓ ਵੀ, ਆਹ ਕਬੂਤਰ ਦੇ ਦੋ ਲਾਈਨਾਂ ਨੇ ਗੁਲਾਬੀ, ਇਹ ਦੇਖ ਲਿਓ ਬਸ, ਦੋ ਲਾਈਨਾਂ ਨੇ ਗੁਲਾਬੀ ਤੇ ਜਰਦੀਆਂ ਅੱਖਾਂ ਦਾ। ਠੱਲ ਨੰਬਰ ਦੱਸ ਦਿਓ, ਆਪਣਾ ਲੈ ਜਿਓ, ਠੀਕ ਹੈ। ਗੁਲਾਬੀ ਦੋ ਲਾਈਨਾਂ ਨੇ ਸੱਜੇ ਪੱਲੇ 'ਚ, ਇੱਕ ਦਾ ਨੀਲਾ ਪੋਟਾ ਗੁਲਾਬੀ ਟੌਰੀ ਆ, ਨੀਲਾ ਪੋਟਾ ਗੁਲਾਬੀ ਟੌਰੀ, ਉਹ ਵੀ ਦੱਸ ਕੇ ਲੈ ਜਿਓ ਭਾਈ, ਜਿਹਦਾ ਵੀ ਹੋਇਆ। ਉਹਦੇ ਠੱਲ ਨਹੀਂ ਹੈਗੀ, ਉਹਦੀਆਂ ਅੱਖਾਂ ਦੱਸ ਕੇ ਲੈ ਜਿਓ। ਦਿਖਾ ਦੇ ਜੱਸੇ ਉਹ ਵੀ। ਆਹ ਲਿਆਂਦਾ ਬਾਈ ਤੇ ਗੁਲਾਬੀ ਟੌਰੀ ਤੇ ਪੋਟਾ ਦਿਖਾ ਦੇ, ਨੀਲਾ ਜਿਹਾ ਪੋਟਾ ਹੈ। ਅੱਖਾਂ ਵੀ ਦਿਖਾ ਦੇ, ਇੱਕ ਸਾਈਡ ਦੀ ਅੱਖ ਦਿਖਾ ਦੇ, ਸ਼ਾਹ ਕੀ ਦੂਜੀ ਸਾਈਡ ਦੀ ਦੱਸ ਕੇ ਲੈ ਜਿਓ। ਹਾਂ, ਇਹਦੇ ਠੱਲ ਹੈ ਨਹੀਂ, ਬਾਕੀ ਹੋਰ ਨਿਸ਼ਾਨੀ ਵੀ ਹੈਗੀ ਇਹਦੀ ਇੱਕ, ਉਹ ਦੱਸਿਓ, ਆਪਣੇ ਲੈ ਜਿਓ। ਇੱਕ ਕਬੂਤਰ ਉੱਪਰ ਆ, ਉਹ ਅਗਲੇ ਵਲੌਗ 'ਚ ਦਿਖਾ ਦਾਂਗੇ, ਠੀਕ ਆ। ਇਹੀ ਤਿੰਨ ਕਬੂਤਰ ਫੜੇ ਤੇ ਬਾਈ, ਆਪਣੇ ਲੈ ਜਿਓ ਆ ਕੇ। ਲਓ ਵੀ ਮਿੱਤਰੋ, ਗਰਾਊਂਡ 'ਚੋਂ ਖੇਡ ਖੂਡ ਕੇ ਆ ਗਏ ਘਰ। ਹਾਂ ਇਸੇ, ਕਿੰਨੇ ਮੈਚ ਹਾਰੇ ਅੱਜ?
ਇੱਕ ਵੀ ਤੁਹਾਨੂੰ ਹਰਾਏ ਨਹੀਂ, ਦੋ ਮੈਚ।
<laughs> ਅੱਜ ਸਾਡੀ ਟੀਮ ਹਾਰ ਗਈ ਬਾਈ, ਸਾਡੀ ਟੀਮ ਅੱਜ। ਭਰਿੰਡਾ, ਹਾਂ, ਆਹ ਗੱਡੀ ਨੂੰ ਭਰਿੰਡਾਂ ਲੱਗ ਗਈਆਂ ਬਾਈ, ਇੰਨੇ ਦਿਨ ਦੀ ਚਲਾਈ ਨਹੀਂ। ਦੇਖ ਲਓ ਕਿੱਥੇ ਗਈਆਂ, ਆਹ ਦੇਖੋ, ਆਹ ਦੇਖੋ। ਓਕੇ ਰਿਪੋਰਟ। ਕਬੂਤਰਾਂ ਵੱਲ ਮਾਰ ਲਈਏ ਗੇੜਾ?
ਹਾਂ।
ਕਬੂਤਰਾਂ ਵੱਲ ਮਾਰ ਲਈਏ ਬਾਈ ਗੇੜਾ। ਤੇ ਖਾਸੇ ਫੰਗ ਜੇ ਹਿਲਾਉਂਦਾ ਓਏ, ਕਿਹੜਾ ਇਹ?
ਮਸਤੀ ਦਾ।
ਹਾਂ, ਤੇ ਚਲੋ ਦੇਖ ਲਈਏ। ਲੇਟ ਹੋ ਗਏ ਯਾਰ ਅੱਜ ਬਹੁਤ, ਉੱਥੇ ਵਲੌਗ ਵੀ ਨਹੀਂ ਯਾਦ ਆਇਆ ਸਾਡੇ ਤਾਂ ਬਣਾਉਣਾ। ਫਿਰ ਮੈਂ ਕਿਹਾ ਚੱਲ ਹੁਣ ਐਂਡਿੰਗ ਇੱਥੇ ਹੀ ਕਰ ਦਿੰਨੇ ਆ। ਮਸਤੀ 'ਚ, ਮਸਤੀ ਮੇਂ ਹੈ ਨੂਰੀ ਆ। ਖੜ ਜਾ, ਨੂਰੀ ਮਿਲਾ। ਐ ਲਾਰਾ ਮਾਰਦੀ ਆ ਨੂਰੀ ਆ। ਹਾਂ ਠੀਕ ਆ ਏ ਨੂਰੀ, ਓਕੇ ਰਿਪੋਰਟਾਂ ਬਾਈ, ਠੀਕ ਨੇ। ਆ ਜਾਲੀ ਹੁਣ ਖੁੱਲ੍ਹੀ ਛੱਡ ਦਿੰਨੇ ਆ, ਇਹਨੂੰ ਜਿੰਦਾ ਲਾ ਦਿੰਨੇ ਆ, ਕਿਉਂਕਿ ਫੇਰ ਹਵਾ ਹਵਾ ਤਾਜ਼ੀ ਲੱਗੀ ਜਾਂਦੀ ਯਾਰ, ਬੱਚੇ ਨੇ ਅੰਦਰ।
ਜੱਸੀ ਉਹ ਅੱਛਾ, ਆਪਣੀ ਕਬੂਤਰੀ ਨਾਲੇ ਬੈਠਾ ਚਾਪ, ਹਨਾ?
ਹਾਂਜੀ, ਹਾਂਜੀ, ਉਹਦੀ।
ਦੇਖ ਲੈ, ਕਿਸੇ ਨਾਲ ਨਹੀਂ ਮਿਲਦਾ ਬਾਈ ਉਹ ਚਾਪ ਕਬੂਤਰ ਬੈਠਾ ਜਿਹੜਾ ਖੁੰਝੇ 'ਚ। ਉਧਰ ਦੇਖ ਲਓ, ਲੱਗ ਵੀ ਛੱਡ ਕੇ ਰੱਖਿਆ ਕਬੂਤਰੀ ਨਾਲ ਵੀ ਨਾ, ਇਹ ਤੋਂ ਬਿਨਾਂ ਕਿਸੇ ਨਾਲ ਮਿਲਦਾ ਹੀ ਨਹੀਂ। ਇਹਦੇ ਹੀ ਬੱਚੇ ਜਿੱਤਦੇ ਨੇ, ਉੱਡਦੇ ਨੇ, ਜਿੱਤਦੇ ਨਹੀਂ, ਉੱਡਦੇ ਨੇ। ਤੇ ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਾਂਗੇ ਫਿਰ ਆਪਾਂ ਅਗਲੇ ਵਲੌਗ 'ਚ।